ਉਹ ਭੱਜ ਗਏ ਜੀ।
ਆ ਭੱਜ ਗਏ।
ਉਹ ਭੱਜ ਗਿਆ, ਮੋਟਰਸਾਈਕਲ ਹੁੰਦਾ ਹੀ।
ਇਹ ਵੀ ਭੱਜ ਚੱਲਿਆ ਸੀਗਾ।
ਬਦਮਾਸ਼ ਹੈਗਾ।
ਹੋਰ ਕੀ ਕਰਿਆ ਇਹ ਤੁਹਾਡਾ?
ਆ ਮੋਟਰਸਾਈਕਲ ਵੀ ਲਿਆਓ ਇਹਨਾਂ ਦਾ ਖਿੱਚ ਕੇ, ਮੋਟਰਸਾਈਕਲ ਲਿਆਓ ਮਾੜਾ ਖਿੱਚ ਕੇ ਇਹਨਾਂ ਦਾ।
ਆ ਲੈ ਮੋਟਰਸਾਈਕਲ ਲੈ ਕੇ।
ਆ ਮੋਟਰਸਾਈਕਲ ਦੀ ਵੀ ਵੀਡੀਓ ਬਣਾਇਓ। ਮਹੱਲੇ ਵਾਲੇ ਦੱਸ ਦਿਓ ਕਿੰਨੇ ਗੇੜੇ ਲਏ ਨੇ ਇਹਨਾਂ ਨੇ।
ਵੀਰੇ, ਚੌਥਾ ਪੰਜਵਾਂ ਗੇੜਾ ਇਹਨਾਂ ਦਾ ਉਰੇ।
ਹਰੇਕ ਦੇ ਘਰ
ਕਹਿ ਰਹੇ ਆ ਤਾਂ ਆਏ ਅਸੀਂ ਉਹਨਾਂ ਦੇ ਘਰੇ ਆ, ਖੜੇ ਹੋ ਰਹੇ ਨੇ ਇਹ।
ਵੀਰੇ, ਸਾਨੂੰ ਪ੍ਰੋਪਰ ਘਰ ਹੁਣ ਸਾਨੂੰ ਪ੍ਰੋਪਰ ਘਰ
ਉਹਦਾ ਘਰ ਕਿੱਥੇ ਆ ਜਿਹਦੇ ਘਰੇ ਆਏ ਤੂੰ? ਉਹਨੂੰ ਆਪ ਤਾਂ ਬੋਲਿਆ ਤੂੰ ਤਾਂ ਕਰ ਲੈ ਗੱਲ ਵੀਰੇ ਹੁਣ ਤੇਰੇ ਸਾਹਮਣੇ।
ਪ੍ਰੋਪਰ ਘਰ।
ਹੁਣੇ 5 ਮਿੰਟ ਪਹਿਲਾਂ ਇਹ ਕਹਿੰਦਾ ਕਹਿੰਦਾ ਘਰ ਢਾਹ ਕੇ ਪਾਇਆ, ਇਹ ਵੀ ਇਹਨੂੰ ਪਤਾ ਵੀ ਘਰ ਢਾਹ ਕੇ ਪਾਇਆ।
ਵੀ ਨੁੱਕਰ ਦੇ ਘਰ ਆਓ ਕਹਿੰਦਾ।
ਕਿੰਨੇ ਵਜੇ ਦੀ ਗੱਲ ਆਈ, ਕਿੰਨੇ ਵਜੇ?
ਯਾਰ ਮੈਂ
2 ਘੰਟੇ ਹੋ ਗਏ ਇਹਨਾਂ ਨੂੰ ਇੱਥੇ ਫਿਰਦਿਆਂ ਨੂੰ।
ਕੀ ਮੂੰਹ ਲਪੇਟਿਆ ਸੀ ਉਹਨਾਂ ਨੇ?
ਨਹੀਂ, ਬੈਠੇ ਹੋ ਕੇ ਜੀ ਫਿਰਦੇ ਸੀ
ਇਹ ਅੰਦਰ ਵੜ ਕੇ ਮੋਟਰਸਾਈਕਲ ਪਰੇ ਲਾਇਆ ਹੋਇਆ, ਮੋਟਰਸਾਈਕਲ ਕਿੱਥੇ ਉਹਨਾਂ ਦਾ?
ਉਹ ਲੈ ਕੇ ਆਏ।
ਮੈਂ ਮੰਗਾਉਣਾ ਮੋਟਰ।
ਇਹਨਾਂ ਦੇ ਮੋਟਰਸਾਈਕਲ ਦੇਖੋ।
ਅੱਬੇ ਖੜਕਾਇਆ, ਮੈਂ ਕਹੇ ਜੇ ਆ ਜਾ ਦਰਵਾਜ਼ਾ।
ਤੇ ਤੁਹਾਨੂੰ ਹੱਥ ਪਾਉਣ ਦੀ ਕੋਸ਼ਿਸ਼ ਕੀਤੀ?
ਇਹ ਮੈਨੂੰ ਹੱਥ, ਮੈਂ ਕੀ ਇਹਨਾਂ ਦੇ ਘਰ ਸੌਦਾ ਦੇਣ ਆਇਆ ਸੀ, ਇਹ ਮੈਨੂੰ ਹੱਥ ਬੰਨ
ਭੱਜ ਗਿਆ।
ਹੁਣ ਬੋਲ।
ਵੀਰੇ, ਮੈਨੂੰ ਪ੍ਰਿੰਸ ਨੇ ਭੇਜਿਆ ਸੀ, ਇਨਸਾਨ ਆਫ ਇੰਦਰਜੀਤ।
ਹਾਂਜੀ।
ਉਹਦਾ ਭਰਾ ਗੱਗਾ ਹੈ, ਉਹ ਕਹਿੰਦਾ ਵੀ ਇੱਕ ਲੇਡੀਜ਼ ਘੁੰਮਦੀ ਹੁੰਦੀ ਹੈ, ਉਹਦੀ ਤੁਸੀਂ ਬਾਲੀਆਂ ਲਾ ਲਿਓ, ਪਰ ਮੇਰਾ ਮਨ ਨਹੀਂ ਸੀ ਮੰਨਦਾ, ਪਰ ਉਹਨੇ ਟੇਪਾਂ ਲਾ ਕੇ ਮੈਨੂੰ ਫੇਰ ਵੀ ਭੇਜਤਾ। ਮੇਰਾ ਕੋਈ ਨਸ਼ਾ ਨਹੀਂ ਮੈਂ ਸਿਰਫ ਇੱਕੇ ਗੇੜਾ ਲਾਇਆ, ਰਿਕਾਰਡਿੰਗ ਕਢਾ ਲਓ।
ਤੁਸੀਂ ਕਿੰਨੀ ਦੇਰ ਦੀ ਪੁੱਤ ਇੱਥੇ ਘੁੰਮਦੇ ਸੀ?
ਉਸ ਤੋਂ ਬਾਅਦ ਫੇਰ ਆਇਆ, ਮੈਨੂੰ ਮਿਲੀ ਨਹੀਂ ਤੇ ਵੀਰ ਉਹਨਾਂ ਨੇ ਆਪਾਂ ਨੂੰ ਰੋਕ ਲਿਆ। ਮੈਂ ਬੈਲ ਮਾਰਦਾ ਪਿਆ ਸੀ, ਸ਼ਾਇਦ ਆਹ ਭਾਜੀ ਆਏ ਨੇ ਜਾਂ ਪਤਾ ਨਹੀਂ ਦੂਜੇ ਭਾਜੀ ਆਏ ਨੇ। ਇਹਨਾਂ
ਕਿਹਦੇ ਘਰ ਕੋਲ? ਮੇਰੇ ਘਰ ਕੋਲ ਭੇਜਿਆ ਸੀਗਾ?
ਹਾਂ।
ਨਹੀਂ, ਜਿੱਥੇ ਮੇਰਾ ਮੋਟਰਸਾਈਕਲ ਖੜਾ ਸੀ।
ਹਾਂ, ਉਹ ਤੇਰਾ ਘਰ
ਉੱਥੇ ਨਾਲ।
ਹਾਂ, ਮੇਰਾ ਘਰ
ਉਹ ਕਹਿੰਦੇ ਤੇਰੇ ਘਰ ਕੋ ਖੜਾ ਸੀ ਮੋਟਰਸਾਈਕਲ।
ਤੇ ਉੱਪਰ ਆਂਟੀ ਹੁਣੀ ਖੜੇ ਸੀ, ਕਹਿੰਦੇ ਵੀ ਤੁਸੀਂ ਕਿਹਨੂੰ ਮਿਲਣਾ? ਮੈਂ ਜੀ ਅਸੀਂ ਗੱਗੇ ਕੇ ਘਰ ਜਾਣਾ ਹੈ। ਬਸ ਆਹੀ ਚੱਕਰ ਸੀ।
ਬਸ ਠੀਕ ਹੈ।
ਤੈਨੂੰ ਹੈਲੋ ਉਸਤਾਦ।
ਤੈਨੂੰ ਕਿਹਨੇ ਕਿਹਨੇ ਭੇਜਿਆ?
ਮੈਨੂੰ ਪ੍ਰਿੰਸ ਨੇ ਭੇਜਿਆ ਜੀ।
ਹੋਰ ਕੌਣ ਨਾਲ ਉਹਦੇ?
ਉਹਦੇ ਬਸ ਕੱਲਾ ਪ੍ਰਿੰਸ ਹੀ ਸੀ।
ਨਾਲੇ ਹੋਰ
ਪ੍ਰਿੰਸ ਸਨ ਆਫ ਇੰਦਰਜੀਤ ਦੀ।
ਚਲੋ ਜੀ, ਚੱਲ ਜੀ ਚੱਲ।
ਉਹ ਲਿਆ ਯਾਰ, ਮੋਟਰਸਾਈਕਲ ਲੈ ਕੇ ਆ।
ਸਾਹਿਲ, ਤੂੰ ਬੋਲ ਬੋਲ ਗੱਲ ਕੋਈ, ਕਿਵੇਂ ਤੈਨੂੰ ਮਿਲੇ, ਕਿੱਥੋਂ ਮਿਲਿਆ ਦੱਸ? ਕਿੱਥੋਂ ਮਿਲਿਆ, ਕਿੱਥੋਂ ਮਿਲਿਆ?
ਮੈਂ ਪਹਿਲੇ ਮਹੱਲੇ ਪੜੋਦੀ ਰੋਡ ਤੇ ਪਹਿਲੇ ਮਹੱਲੇ 'ਚ ਸਮਾਨ ਦੇਣ ਆਇਆ ਸੀਗਾ। ਇਹ ਜੋ ਮੈਂ ਕੁੰਡਾ ਖੁੱਲਿਆ ਉਹਨਾਂ ਦੇ ਘਰ ਦਾ, ਮਹੱਲੇ ਦੇ ਬਾਹਰ ਫਿਰਦੇ ਪਏ ਸੀ ਮੂੰਹ ਢੱਕੀ। ਇਹ ਮੈਨੂੰ ਹੱਥ ਪਾਉਣ ਲੱਗੇ ਸੀਗੇ। ਮੈਂ ਇੱਕ ਵਾਰੀ ਚਾਬੀ ਕੱਢ ਕੇ ਆਪਣੇ ਅੰਦਰ ਹੋ ਗਿਆ।
ਕਿੰਨੇ ਬੰਦੇ ਸੀ ਇਹ?
ਇਹ ਦੋ ਬੰਦੇ ਸੀਗੇ।
ਮੂੰਹ ਲਪੇਟਿਆ ਹੋਇਆ ਸੀ?
ਹਾਂਜੀ।
ਇੱਕ ਭੱਜ ਗਿਆ ਹੁਣ?
ਇੱਕ ਭੱਜ ਗਏ ਜੀ।
ਇੱਕ ਭੱਜ ਗਿਆ।
ਹਾਂ, ਮੋਟਰਸਾਈਕਲ ਸੀ ਇਹਨਾਂ ਦੇ ਬੰਨ ਲਿਆ।
ਦੱਸਦਾ ਕਿੱਥੋਂ ਰਵੇ, ਕਿੱਥੋਂ ਰਹਿਣ ਵਾਲਾ?
ਇਹ ਕਹਿੰਦਾ ਮੈਂ ਲੁਧਿਆਣੇ ਦਾ ਰਹਿਣ ਵਾਲਾ ਜੀ। ਇਹ ਉਰੇ ਕਿਸੇ ਨੂੰ ਕਦੇ ਕਹਿੰਦਾ ਵਕੀਲ ਨੂੰ ਮਿਲਣਾ ਆ, ਕਦੇ ਕਹਿੰਦਾ ਪ੍ਰੈਸ ਰਿਪੋਰਟਰ ਨੂੰ ਮਿਲਣਾ ਆ।
ਪੁਲਿਸ ਨੂੰ ਕਰਤੀ?
ਪੁਲਿਸ ਨੂੰ ਫੋਨ ਤੈਨੂੰ ਘੰਟਾ ਹੋ ਗਿਆ, ਪਰ ਹਲੇ ਤੱਕ ਨਹੀਂ ਪਹੁੰਚੀ।
ਨਹੀਂ ਪਹੁੰਚੀ?
ਨਹੀਂ, ਹਲੇ ਤੱਕ।
ਕੀ ਲਾਇਆ ਤੁਹਾਨੂੰ, ਕੀ ਕਰਨਾ ਹੈ, ਵਾਰਦਾਤ ਕਰਨਾ ਹੈ?
ਇਹ ਵਾਰਦਾਤ ਕਰਨ ਆਏ ਸੀਗੇ। ਆ ਇੱਕ ਦਿਨ ਪਹਿਲਾਂ ਵੀ ਉਰੇ ਬਾਹਰ ਵਾਰਦਾਤ ਹੋਈ ਹੈ ਪੁੜਦੀ ਰੋਡ ਤੇ, ਕਿਸੇ ਦੇ ਪੈਸੇ ਖੋ ਕੇ ਭੱਜ ਲਏ ਮੋਟਰਸਾਈਕਲ ਵਾਲੇ ਆ ਇੱਕ ਦਿਨ ਪਹਿਲਾਂ ਦੀ।
ਪ੍ਰਧਾਨ ਜੀ, ਬੜੀ ਜਦੋਜਹਿਦ ਬਾਅਦ ਇੱਕ ਬੰਦਾ ਪਹਿਲਾਂ ਕਾਬੂ ਕੀਤਾ, ਇੱਕ ਹੁਣ ਕਾਬੂ ਕੀਤਾ, ਮਾਮਲਾ ਕੀ ਹੈ ਸਾਰਾ?
ਮਾਮਲਾ ਜੀ ਕੁਛ ਗੜਗਮਾਂਦਾ ਦਿਖਦਾ ਪਿਆ ਵਾ, ਕੁਛ ਸਮਝ ਨਹੀਂ ਲੱਗਦੀ ਕੀ ਮਾਮਲਾ ਵਾ। ਜਦ ਕਿ ਮੇਰੇ ਭਰਾ ਦਾ ਉੱਥੇ ਘਰ ਆ, ਜੋ ਜਿਹੜਾ ਦੂਜਾ ਫੜਿਆ ਜਿਹਨੇ ਟੋਭੇ ਛਾਲ ਮਾਰੀ ਆ, ਇਹਨੂੰ ਫੜਿਆ, ਇਹਨੂੰ ਅਸੀਂ ਪੁੱਛਿਆ ਸੀਗਾ, ਦੇਖ ਤੈਨੂੰ ਕੁੱਟਣਾ ਮਾਰਨਾ ਕਿਸੇ ਨੇ ਨਹੀਂਗਾ, ਤੂੰ ਇਹ ਦੱਸ ਤੈਨੂੰ ਭੇਜਿਆ ਕਿਹਨੇ ਆ? ਇਹ ਕਿਸੇ ਬੰਦੇ ਦਾ ਨਾਂ ਲੈਂਦਾ ਸੀ ਉੱਥੇ ਦੇ ਮੁੰਡੇ ਦਾ। ਇਹ ਕਹਿੰਦਾ ਜੀ ਮੈਨੂੰ ਉਹਨੇ ਕਿਹਾ ਸੀ ਆਹ ਘਰ ਦੇ ਬੰਦੇ ਬਾਹਰ ਨਿਕਲਣਗੇ, ਇਹਨਾਂ ਦੀ ਬਾਲੀਆਂ ਖੋਹ ਲਈਂ, ਇਹਦੀ ਬੁੜੀ ਇੱਥੇ ਫਿਰਦੀ ਆ, ਸੈਰ ਕਰਦੀ ਆ, ਬਾਲੀਆਂ ਖੋਹ ਲਿਓ। ਇਹ ਹੁਣ ਸਾਨੂੰ ਇਹ ਨਹੀਂ ਪਤਾ ਇਹ ਆਹ ਗੱਲ ਕਿਉਂ ਕਹਿੰਦਾ ਪਿਆ ਵਾ। ਸਾਨੂੰ ਤਾਂ ਇਹੀ ਡਾਊਟ ਆ ਕਿ ਸਾਡਾ ਮੁੰਡਾ ਜਿਹੜਾ ਮੁਕੇਸ਼ ਆ, ਇਹਦੇ ਸੱਟਾਂ ਮਾਰਨ ਲਈ ਇਹ ਬੰਦੇ ਆਏ ਸੀਗੇ ਤੇ ਉਹ ਬੰਦੇ ਨੇ ਭੇਜੇ ਸੀਗੇ, ਇਹਦੀ ਰੈਕੀ ਹੋਈ ਸੀ। ਉਹੀ ਘਰ ਮੂਹਰੇ ਸਕੂਟਰੀ ਆਈ, ਉਹੀ ਟਾਈਮ 8:15 ਵਜੇ ਦੇ ਵਿੱਚ ਜਦੋਂ ਇਹ ਦੁਕਾਨ ਵਧਾ ਕੇ ਆਪਣੇ ਘਰ ਆਉਂਦੇ ਨੇ ਤੇ ਉਹ ਮੁੰਡੇ ਉਦੋਂ ਹੀ ਉਹਨੂੰ ਪੈਣ ਵਾਲੇ ਹੋ ਗਏ। ਇਹ ਜਿਹੜੀ ਗੱਲ ਇਹ ਤੁਹਾਡੇ ਸਾਹਮਣੇ ਮੀਡੀਆ ਦੇ ਸਾਹਮਣੇ ਹੀ ਮੰਨੇ ਆ ਕਿ ਅਸੀਂ ਐਂ ਕਰਨ, ਇਹ ਆਪਣਾ ਬਚਾਅ ਕਰਨ ਲਈ ਕਿ ਹੁਣ ਕਿ ਕੋਈ ਹੋਰ ਪੰਗਾ ਨਾ ਪੈ ਜਾਵੇ।
ਮੁਕੇਸ਼ ਕੌਣ?
ਮੁਕੇਸ਼ ਸ਼ਿਵ ਸੈਨਾ ਦਾ ਪ੍ਰਧਾਨ ਆ ਜੀ ਸਮਰਾਲੇ ਦਾ।
ਵੀ ਤੁਹਾਨੂੰ ਸ਼ੱਕ ਆ ਵੀ ਇਹ
ਇਹ ਹਿੰਦੂ ਲੀਡਰ ਹੋਣ ਕਰਕੇ ਅੱਜ ਕੱਲ੍ਹ ਬਹੁਤ ਵਾਰਦਾਤਾਂ ਹੋ ਰਹੀਆਂ ਨੇ, ਹਿੰਦੂ ਲੀਡਰਾਂ ਤੇ ਹਮਲੇ ਹੋ ਰਹੇ ਨੇ। ਮੈਨੂੰ ਪੂਰਾ ਸ਼ੱਕ ਨਹੀਂ, ਮੈਨੂੰ ਪੂਰਾ ਕਨਫਰਮ ਹੀ ਆ ਜੀ ਇਹਦੇ ਇਸ ਮੁੰਡੇ ਤੇ ਅੱਜ ਸੱਟਾਂ ਵੱਜਣੀਆਂ ਸੀ। ਇਹ ਇਹਦੀ ਚੁਸਤੀ ਦਰੁਸਤੀ ਕਰਕੇ ਇਹਨਾਂ ਦਾ ਬਚਾਅ ਹੋ ਗਿਆ।
ਪ੍ਰਧਾਨ ਜੀ, ਦੋ ਬੰਦੇ ਕਾਬੂ ਕਰਕੇ ਤੁਸੀਂ ਪੁਲਿਸ ਨੂੰ ਦਿੱਤੇ, ਆਲਾ ਅਧਿਕਾਰੀਆਂ ਨਾਲ ਗੱਲ ਹੋਈ ਹੈ ਕਿਸੇ ਨਾਲ?
ਆਲਾ ਅਧਿਕਾਰੀਆਂ ਨਾਲ ਡਿਪਟੀ ਸਾਹਿਬ ਨਾਲ ਗੱਲ ਹੋ ਗਈ, ਉਹ ਕਹਿੰਦੇ ਮੈਂ ਇਹਨੂੰ ਖੁਦ ਹੈਂਡਲ ਕਰੂੰਗਾ, ਮੈਂ ਖੁਦ ਦੇਖੂੰਗਾ। ਇਸ ਟਾਈਮ ਉਹਨਾਂ ਦੀ ਕਿਤੇ ਡਿਊਟੀ ਲੱਗੀ ਸੀ, ਉਹ ਗਏ ਹੋਏ ਸੀ। ਉਹਨਾਂ ਨੇ ਬਾਕੀ ਅਫਸਰ ਇੱਥੇ ਭੇਜੇ ਸੀ ਜਿਹੜੇ ਦੂਜੇ ਨੂੰ ਵੀ ਫੜ ਕੇ ਲੈ ਗਏ। ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਅਸੀਂ ਉਹਨਾਂ ਨੂੰ ਪੇਸ਼ ਕੀਤਾ ਵਾ, ਪੇਸ਼ ਕਰਾ ਕੇ ਅਸੀਂ ਇਹਨਾਂ ਨੂੰ ਥਾਣੇ ਪਹੁੰਚਵਾਤਾ ਵਾ।
ਕੀ ਲੱਗਦਾ ਵੀ ਕੌਣ ਹੋ ਸਕਦੇ ਨੇ?
ਇਹ ਤਾਂ ਜੀ ਹੁਣ ਇਹ ਪੁਲਿਸ ਹੀ ਕੱਢੂਗੀ। ਜਿੱਥੇ ਤੱਕ ਸਾਡਾ ਮਨ ਦਾ ਡਾਊਟ ਆ ਕਿ ਸਾਡੇ ਮੁੰਡੇ ਦੀ ਰੇਕੀ ਹੁੰਦੀ ਸੀ, ਇਹਦਾ ਕੋਈ ਵਾਧੂ ਘਾਟੂ ਨੁਕਸਾਨ ਹੋ ਸਕਦਾ। ਹਾਂ, ਅੱਜ ਤੋਂ ਪਹਿਲਾਂ ਵੀ ਦੇਖੇ ਗਏ ਨੇ ਇਹ। ਉਹ ਆਪਣੇ ਮੂੰਹੋਂ ਮੰਨਦੇ ਨੇ ਕਿ ਅਸੀਂ 2, 4, 5 ਗੇੜੇ ਪਹਿਲਾਂ ਲਾਏ ਨੇ, ਸਾਨੂੰ ਮਿਲਿਆ ਨਹੀਂ। ਇਹ ਹੁਣ ਪੁਲਿਸ ਕੱਢੇਗੀ ਜੀ, ਪੁਲਿਸ ਵੈਰੀਫਾਈ ਕਰੇਗੀ, ਸਾਰਾ ਕੁਝ ਕਰੇਗੀ ਕਿ ਇਹ ਕੀ ਕਰਨ ਆਏ ਸੀ ਤੇ ਕਿਹੜੀ ਮਨਸ਼ਾ ਨਾਲ ਆਏ ਸੀ। ਜੈ ਸ਼੍ਰੀ ਰਾਮ।
ਹਾਂਜੀ ਜੋਰਾ ਸਿੰਘ ਜੀ, ਤੁਸੀਂ ਲੈ ਕੇ ਚੱਲੇ ਹੋ, ਕੋਈ ਮੁਹੱਲੇ ਤੋਂ ਪਤਾ ਕੀਤਾ ਵੀ ਕੀਤਾ ਕੀ ਇਹਨੇ ਆ ਕੇ?
ਆ ਕੇ ਹੁਣ ਵੈਰੀਫਾਈ ਕਰਦੇ।
ਨਹੀਂ, ਮਤਲਬ ਤੁਸੀਂ ਮੁਹੱਲੇ ਤੋਂ ਲੋਕਾਂ ਜੋ ਖੜੇ ਨੇ ਇੰਨੇ, ਵੀ ਕੀ ਚੱਕਰ ਹੈ, ਮਾਮਲਾ ਪਤਾ ਕੀਤਾ?
ਫੋਨ ਤੇ ਦੱਸਤਾ ਨਾ ਵੀ ਮੋਟਰਸਾਈਕਲ ਤੇ ਸੀਗੀ, ਟੇਪ ਲਾਈ ਨੰਬਰ ਤੇ, ਤੇ ਮੂੰਹ ਬੰਨਿਆ ਸੀ ਤੇ ਇੱਕ ਬੰਦੇ ਨੇ ਫੜ ਲਿਆ ਮੌਕੇ ਤੇ।
ਨਹੀਂ, ਦੋ ਫੜੇ ਸੀ ਪਹਿਲਾਂ?
ਹਾਂ, ਦੋ ਪਹਿਲਾਂ ਫੜੇ ਸੀ ਨਾ, ਤੇ ਇੱਕ ਹੁਣ ਥਾਣੇ ਲੈ ਕੇ ਚੱਲਦੇ ਆ ਨਾ, ਕੋਸ਼ਿਸ਼ ਕਰਾਂਗੇ, ਅਫਸਰਾਂ ਪੇਸ਼ ਕਰਦੇ ਹਾਂ ਉੱਪਰ।
ਅੰਕਲ ਜੀ, ਮੈਂ ਕਰ ਦੂੰਗਾ।